ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਹੋਈ ਆ, ਉਹਦੇ ਤਹਿਤ ਅਸੀਂ ਵੱਖ-ਵੱਖ ਅਧਿਕਾਰੀਆਂ ਨਾਲ ਥਰੂਆਊਟ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਗੱਲਬਾਤ ਕਰਦੇ ਹਾਂ ਵੀ ਇਸ ਮੁਹਿੰਮ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਹੈ। ਸੋ ਅੱਜ ਇਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਅੱਜ ਜਲੰਧਰ ਦੇ ਵਿੱਚ, ਜਿੱਥੇ ਅਸੀਂ ਡੀਸੀਪੀ, ਆਪਰੇਸ਼ਨਲ ਡੀਸੀਪੀ ਸਿਕਿਉਰਿਟੀ ਸ਼੍ਰੀ ਨਰੇਸ਼ ਡੋਗਰਾ ਜੀ ਦੇ ਨਾਲ ਗੱਲ ਕਰਾਂਗੇ ਵੀ ਇਸ ਮੁਹਿੰਮ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਜਿਹੜਾ ਦਿਖਾਈ ਦੇ ਰਿਹਾ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਅਜਨੋਹਾ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜੀ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਜਲੰਧਰ ਦੇ ਵਿੱਚ, ਤੁਹਾਡੇ ਇਲਾਕੇ ਜਿਹੜਾ ਅੰਦਰ ਜਿਹੜਾ ਖੇਤਰ ਆਉਂਦਾ, ਉਹਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਭਾਵ ਦਿਖਾਈ ਦੇ ਰਿਹਾ?
ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਔਰ ਮੈਡਮ ਸੀਪੀ ਸਾਹਿਬ ਦੇ ਅਲੱਗ-ਅਲੱਗ ਨਿਰਦੇਸ਼ਾਂ ਦੇ ਉੱਤੇ ਜਿੱਥੇ ਵੀ ਕੋਈ ਇੱਦਾਂ ਦਾ ਸਾਨੂੰ ਇਨਫੋਰਮੇਸ਼ਨ ਮਿਲਦੀ ਆ, ਸਾਡੇ ਏਸੀਪੀ, ਡੀਸੀਪੀ ਔਰ ਅਸੀਂ ਜਾ ਕੇ ਪੂਰਾ ਘੇਰ ਕੇ ਏਰੀਆ ਪੂਰੇ ਚੈੱਕ ਕਰਦੇ ਆ, ਕਿਉਂਕਿ ਇਸ ਵੇਲੇ ਜਿਹੜਾ ਸਾਡੇ ਪੰਜਾਬ ਨੂੰ ਇੱਕ ਕੋਹੜ ਚੰਬੜਿਆ, ਅਸੀਂ ਚਾਹੁੰਦੇ ਕਿ ਲਿੱਥਣਾ ਚਾਹੀਦਾ ਆ।
ਜੀ।
ਇਸ ਕਰਕੇ ਸੀਐਮ ਸਾਹਿਬ ਦਾ ਵੀ ਬਹੁਤ ਆ, ਡੀਜੀਪੀ ਸਾਹਿਬ ਦਾ ਵੀ ਔਰ ਮੈਡਮ ਸੀਪੀ ਸਾਹਿਬ ਦਾ ਵੀ। ਅਸੀਂ ਆਪਣੇ ਜਲੰਧਰ ਏਰੀਏ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਜਿੱਦਾਂ ਵੀ ਜਿਹੜੇ ਵੀ ਸਾਡੇ ਏਰੀਏ ਹੈਗੇ ਆ, ਉਹਨੂੰ ਪੂਰਾ ਘੇਰ ਕੇ ਕਰਕੇ ਸਰਚ ਕਰਦੇ ਆ। ਸਾਡਾ ਜਿੱਦਾਂ ਵੀ ਜਿੱਦਾਂ ਕਾਸੋ ਜਿੱਦਾਂ ਸਾਡਾ ਚੱਲ ਰਿਹਾ ਇਸ ਵੇਲੇ, ਸਾਡਾ ਲਗਾਤਾਰ ਚੱਲ ਰਿਹਾ। ਅਸੀਂ ਕਾਫੀ ਪਰਚੇ ਦਿੱਤੇ ਆ, ਰਿਕਵਰੀ ਵੀ ਕਾਫੀ ਹੋਈ ਆ, ਕਾਫੀ ਪਰਚੇ ਦਿੱਤੇ ਆ। ਇਹ ਮੁਹਿੰਮ ਜਿਹੜੀ ਹੈਗੀ ਆ ਨਸ਼ਿਆਂ ਵਿਰੁੱਧ, ਇਹ ਚੱਲੀ ਜਾਊਗੀ ਸਾਡੀ ਸਾਰੀ ਜੀ।
ਸਰ, ਗੱਲ ਕਰੀਏ ਤਿਉਹਾਰਾਂ ਦੀ, ਦਿਨ ਤਿਉਹਾਰ ਆ, ਹੁਣ ਤਿਉਹਾਰਾਂ ਦੇ ਦਿਨ ਚੱਲਦੇ ਆ, ਇਹਨੂੰ ਜਲੰਧਰ ਸਿਟੀ ਦੇ ਵਿੱਚ ਸੁਰੱਖਿਆ ਵਿਵਸਥਾ ਨੂੰ ਲੈ ਕੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਤੁਹਾਡੇ ਪਾਰਟੀ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ?
ਚਲੋ, ਪਹਿਲੋਂ ਸਾਡੇ ਦੁਸਹਿਰਾ ਨਿਕਲਿਆ, ਉਹ ਬੜਾ ਵਧੀਆ ਪੀਸਫੁਲੀ ਸੀ, ਲੋਕਾਂ ਨੇ ਬਹੁਤ ਇੰਜੋਏ ਕੀਤਾ। ਫਿਰ ਮਹਾਰਾਜ ਦੀ ਸ਼ੋਭਾ ਯਾਤਰਾ ਦੀ, ਵਾਲਮੀਕੀ ਮਹਾਰਾਜ ਦੀ ਸ਼ੋਭਾ, ਉਹਨਾਂ ਦੀ ਬਹੁਤ ਵਧੀਆ, ਸ਼ਹਿਰ ਵਾਲੇ ਬੜਾ ਵਧੀਆ ਸਹਿਯੋਗ ਦਿੱਤਾ, ਉਹ ਬਹੁਤ ਵਧੀਆ ਨਿਕਲੀ ਆ। ਜਿਹੜਾ ਕੱਲ੍ਹ ਹੈਗਾ ਆ, ਕੱਲ੍ਹ ਵਰਤ ਹੈਗਾ ਆ, ਉਹਦੇ ਕਰਕੇ ਵੀ ਸਾਰੇ ਇਲਾਕੇ ਦੇ ਵਿੱਚ ਮੈਡਮ ਜੀ ਨੇ, ਸੀਪੀ ਮੈਡਮ ਜੀ ਨੇ ਪੂਰੇ ਜਿੱਥੇ ਲੇਡੀਜ਼ ਦਾ ਮਾਡਲ ਟਾਊਨ ਹੋ ਗਿਆ, ਜੋਤੀ ਚੌਂਕ ਹੋ ਗਿਆ, ਕਿਸ਼ਨਪੁਰਾ ਹੋ ਗਿਆ, ਜਿੱਥੇ ਜਿੱਥੇ ਵੀ ਲੇਡੀਜ਼ ਦਾ ਹੈਗਾ, ਉੱਥੇ ਲੇਡੀਜ਼ ਫੋਰਸ ਸਿਕਿਉਰਿਟੀ ਲਾਈ ਆ।
ਜੀ।
ਲੋਕ ਆਪਣੇ ਲੇਡੀਜ਼ ਮਹਿੰਦੀ ਲਵਾ ਰਹੇ ਆ ਔਰ ਆਪਣਾ ਜਿਹੜਾ ਹੈਗਾ ਸਾਰਾ ਜੋ ਵੀ ਸਿਸਟਮ ਚੱਲ ਰਿਹਾ ਜੀ ਮਹਿੰਦੀ ਦਾ, ਉਹ ਸਾਰੀ ਟੋਟਲ ਸਿਕਿਉਰਿਟੀ ਲੱਗੀ ਆ ਪ੍ਰੋਪਰ। ਆਪਣੇ ਪੂਰੇ ਪਰਿਵਾਰ ਨਾਲ ਆ ਕੇ ਮਹਿੰਦੀ ਲਵਾਉਣ ਔਰ ਉਸ ਭਗਵਾਨ ਦਾ, ਮਾਤਾ ਰਾਣੀ ਦਾ ਸ਼ੁਕਰਗੁਜ਼ਾਰ ਕਰਨ।
ਡੋਗਰਾ ਸਾਹਿਬ, ਗੱਲ ਕਰੀਏ ਸਮਾਜ ਵਿਰੋਧੀ ਅਨਸਰਾਂ ਦੀ, ਕਿਉਂਕਿ ਜਲੰਧਰ ਸਿਟੀ ਦੇ ਵਿੱਚ ਪਿਛਲੇ ਸਮੇਂ ਜਿਹੜੀਆਂ ਵੱਖ-ਵੱਖ ਘਟਨਾਵਾਂ ਵੀ ਹੋਈਆਂ, ਆਮ ਪੰਜਾਬ 'ਚ ਹੋ ਰਹੀਆਂ, ਉਹਨੂੰ ਲੈ ਕੇ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਤਾਂ ਕਿ ਜਿਹੜਾ ਮਾਹੌਲ ਜਿਹੜਾ ਸੁਖਾਵਾਂ ਬਣਿਆ ਰਹਿ ਸਕੇ?
ਕੋਈ ਨਹੀਂ, ਇੱਦਾਂ ਦੀ ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਸਾਰੇ ਐਕਟਿਵ ਹਾਂ, ਸਾਰੇ ਪੁਲਿਸ ਵਾਲੇ, ਸਾਡੇ ਸਾਰੇ ਡੀਸੀਪੀ ਸਾਹਿਬਾਨ, ਜੁਆਇੰਟ ਸੀਪੀ ਸਾਹਿਬ, ਮੈਡਮ, ਅਸੀਂ ਸਾਰੇ ਬਿਲਕੁਲ ਇਲਾਕੇ 'ਚ ਘੁੰਮਦੇ ਰਹੀਦਾ ਹੈ ਜੀ। ਹੁਣ ਅਸੀਂ ਸ਼ੁਰੂ ਹੋ ਜਾਣਾ, ਹੁਣ ਸਾਡੇ ਨਾਕੇ ਸ਼ੁਰੂ ਹੋ ਜਾਣੇ ਆ, ਨਾਕੇ ਪ੍ਰੋਪਰ ਸਾਡੇ।